A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਆਉਣ ਵਾਲੀ ਬਾਈ ਜਨਵਰੀ ਨੂੰ ਜੋ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਲੱਲਾ ਜੀ ਦਾ ਜੋ ਮੰਦਿਰ ਹੈ, ਉਸ ਦਾ ਉਦਘਾਟਨ ਹੋਣ ਜਾ ਰਿਹਾ ਹੈ। ਸੋ ਇਸ ਸਬੰਧ ਦੇ ਵਿੱਚ ਕੁਰਾਲੀ ਸ਼ਹਿਰ, ਪੂਰਾ ਪੰਜਾਬ, ਪੂਰਾ ਹਿੰਦੁਸਤਾਨ ਇਹ ਬੜੀ ਖੁਸ਼ੀ ਮਨਾਈ ਜਾ ਰਹੀ ਹੈ ਸਨਾਤਨ ਧਰਮ ਦੇ ਵਿੱਚ ਕਿ ਜੋ ਸ਼੍ਰੀ ਰਾਮ ਜੀ ਦਾ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਅਯੋਧਿਆ ਦੇ ਵਿੱਚ। ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਗੁਸਾਈਆਣਾ ਵਿਖੇ ਇੱਕ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਹੈ ਬਾਬਾ ਧਨਰਾਜ ਗਿਰ ਜੀ ਦੀ ਰਹਿਨੁਮਾਈ ਦੇ ਹੇਠ, ਜੋ ਕਿ ਕੁਰਾਲੀ ਸ਼ਹਿਰ ਦੇ ਵਿੱਚ ਬਾਈ ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਹੋ ਰਿਹਾ ਹੈ ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ। ਉਸ ਸੰਬੰਧ ਦੇ ਵਿੱਚ ਇਹ ਪੋਸਟਰ ਹੈ ਅਤੇ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
सबसे ऊंचा एक ही नाम।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, सबसे ऊंचा एक ही नाम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
सबसे ऊंचा एक ही नाम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
सबसे ऊंचा एक ही नाम।
ਜੈ ਸ਼੍ਰੀ ਰਾਮ।
ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਜੀ ਦੇ ਉਪਲਕਸ਼ ਦੇ ਵਿੱਚ ਕੁਰਾਲੀ ਦੇ ਵਿੱਚ ਅੱਜ ਨਿਮੰਤਰਣ ਪੱਤਰ ਦਾ ਉਦਘਾਟਨ ਕਰਨ ਦੇ ਮੌਕੇ ਤੇ, ਜਿਸ ਦੇ ਲਈ ਡੇਰਾ ਬਾਬਾ ਗੁਸਾਈਆਂ ਦੇ ਮਹੰਤ ਇੱਕ ਹਜ਼ਾਰ ਅੱਠ ਸ੍ਰੀ ਧਨਰਾਜ ਗਿਰੀ ਜੀ ਦੀ ਵੱਲੋਂ ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਦੇ ਉੱਪਰ ਜਿਵੇਂ ਕਿ ਸਾਰੇ ਬੁਲਾਰਿਆਂ ਨੇ ਦੱਸਿਆ ਹੈ ਕਿ ਇੱਕੀ ਔਰ ਬਾਈ ਤਰੀਕ ਨੂੰ ਬੜੇ ਹੀ ਲੈਵਲ ਤੇ ਰਾਮ ਮੰਦਰ ਜੀ ਦੇ ਉਦਘਾਟਨ ਦਾ ਜਿਹੜਾ ਸ- ਮੌਕਾ ਹੈ, ਉਹ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇੱਥੇ ਥੋੜ੍ਹਾ ਜਿਹਾ ਕਿ ਅਮੈਂਡਮੈਂਟ ਕਰਦਾ ਹਾਂ, ਕਿਉਂਕਿ ਬਾਕੀ ਗੱਲਾਂ ਬੁਲਾਰੇ ਬੋਲ ਚੁੱਕੇ ਹੈ। ਇਹ ਇੱਕ ਐਸਾ ਮੌਕਾ ਹੈ ਜਿਹਨੂੰ ਆਜ਼ਾਦੀ ਨਾਲੋਂ ਵੀ ਜ਼ਿਆਦਾ, ਜਿਹੜੀ ਕਿ ਆਪਾਂ ਉੱਨੀ ਸੌ ਸੰਤਾਲੀ ਚ ਲਈ ਹੈ, ਉਸ ਤੋਂ ਪਹਿਲਾਂ ਦਾ ਚੱਲੇ ਆ ਰਿਹਾ ਮੁੱਦਾ ਹੈ, ਜਿਹੜਾ ਕਿ ਸਰਬ ਸਾਂਝਾ ਮੁੱਦਾ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦੇ ਕਿਸੇ ਪਾਰਟੀ ਦਾ ਕੋਈ ਹੋਰ ਰੋਲ ਨਹੀਂ ਹੈ, ਸਭ ਦਾ ਸਾਂਝਾ ਪ੍ਰੋਗਰਾਮ ਹੈ। ਇਸ ਦੇ ਵਿੱਚ ਇੱਕ ਹੋਰ ਅਮੈਂਡਮੈਂਟ ਮੈਂ ਲਾਸਟ ਕਰਨੀ ਹੈ ਕਿ ਸਾਡੇ ਪਰਿਵਾਰ ਵੱਲੋਂ, ਸ਼ਾਇਦ ਲੋਕਾਂ ਨੂੰ ਇੱਥੇ ਪਤਾ ਵੀ ਹੈ ਕੁਰਾਲੀ ਨੂੰ, ਜਿਹੜੇ ਮੇਰੇ ਤਾਇਆ ਜੀ ਥੇ ਲੋਕਨਾਥ ਗੌੜ ਜੀ, ਜਿਸ ਵਕਤ ਇਹ ਮਸਜਿਦ ਨੂੰ ਢਾਣੇ ਦਾ ਮੁੱਦਾ ਬਣਿਆ, ਉਹਨਾਂ ਚੋਂ ਕੁਰਾਲੀ ਦੇ ਤਿੰਨ ਬੰਦਿਆਂ ਚੋਂ ਇੱਕ ਥੇ। ਈਵਨ ਕਿ ਉਹ ਆਪਣੇ ਘਰ ਉਸ ਮਸਜਿਦ ਦੀ ਇੱਟ ਵੀ ਲੈ ਕੇ ਉਹ ਕੁਰਾਲੀ ਆਏ ਥੇ। ਉਹਨਾਂ ਵਿੱਚ ਉਹਨਾਂ ਦੇ ਨਾਲ ਥੇ ਇੱਕ ਉਹ ਆਪਣੇ ਗੁਪਤਾ ਜੀ ਥੇ, ਉਹਦੇ ਵਾਲੇ ਸਟੈਨੋਗ੍ਰਾਫਰ ਵਾਲੇ ਤੇ ਇੱਕ ਉਹਦਾ ਨਾਲ ਹੋਰ ਥੇ, ਕੁਰਾਲੀ ਦੇ ਤਿੰਨ ਬੰਦੇ ਥੇ ਜੀ ਇਹ। ਉਸ ਵਕਤ ਮੈਂ ਇਹ ਦੇਖਿਆ ਆਪਣੇ ਘਰ 'ਚ, ਤਾਂ ਜਦੋਂ ਰਾਤ ਨੂੰ ਉਹਨਾਂ ਨੇ ਜਾਣਾ ਹੁੰਦਾ ਤਾਂ ਸਵੇਰੇ ਟ੍ਰੇਨ ਜਿਹੜੀ ਰਾਤ ਨੂੰ ਦਿੱਲੀ ਜਾਂਦੀ ਹੈ, ਤਾਂ ਉਹਨਾਂ ਨੇ ਝੰਡਾ ਸਿਰਹਾਣੇ ਰੱਖਿਆ ਵਾ ਹੁੰਦਾ ਥਾ। ਉਹ ਝੰਡਾ ਉਹਨਾਂ ਦੇ ਬੇਟੇ ਨੇ ਇੱਕ ਵਾਰ ਜਦ ਪਹਿਲੀ ਵਾਰ ਪ੍ਰੋਗਰਾਮ ਕੈਂਸਲ ਹੋਇਆ ਅੱਸੀ, ਇਹ ਹੋਇਆ ਪੰਜ ਦਸੰਬਰ ਉੱਨੀ ਸੌ ਬਾਨਵੇਂ ਨੂੰ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਕੈਂਸਲ ਹੋ ਗਿਆ ਥਾ, ਤਾਂ ਉਹ ਝੰਡੇ ਨੂੰ ਰੱਖ ਕੇ ਸਿਰਹਾਣੇ ਸੌਂਦੇ ਵੀ ਸਵੇਰੇ ਰਾਤ ਨੂੰ ਟ੍ਰੇਨ ਚੜ੍ਹਨੀ ਆ, ਕੰਮ ਫਤਿਹ ਕਰਕੇ ਆਉਣਾ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਜ਼ਿਆਦਾ ਪੁਲਿਸ ਨੇ ਵੀ ਹਰਾਸ ਕਰਿਆ ਵੀ ਜਿਹੜੇ ਬੰਦੇ ਕੁਰਾਲੀ ਦੇ ਤਿੰਨ ਗਏ ਥੇ, ਉਹ ਬੰਦਿਆਂ ਨੂੰ ਜਰਾ ਪਤਾ ਕਰੀਏ ਕਿੱਥੇ ਆ, ਲੁਕਣਾ ਵੀ ਪਿਆ। ਇਸ ਤੋਂ ਇਲਾਵਾ ਜਿਹੜੀ ਹੁਣੇ ਗੱਲ ਹੋਈ ਹੈ ਲਾਸਟ ਦੇ ਵਿੱਚ ਕਿ ਸਰਕਾਰ ਵੱਲੋਂ ਵੀ ਔਰ ਮਹੋਤਸਵ ਨੂੰ ਦੀ ਮਹੱਤਵ ਨੂੰ ਦੇਖਦੇ ਹੋਏ ਇਸ ਮਹੋਤਸਵ ਨੂੰ ਦੀਵਾਲੀ ਤੋਂ ਵੀ ਵੱਧ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਰਾਮਚੰਦਰ ਜੀ ਦੇ ਚੌਦਾਂ ਵਰ੍ਹੇ ਦਾ ਬਨਵਾਸ ਕੱਟਣ ਦੇ ਮੌਕੇ ਤੇ ਹੀ ਦੀਪਮਾਲਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਸੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਹੁਤ ਹੀ ਭਾਗਾਂ ਵਾਲਾ ਦਿਨ ਬਾਈ ਜਨਵਰੀ ਦਾ ਆ ਰਿਹਾ ਜੀ, ਜਦੋਂ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਸ਼੍ਰੀ ਅਯੋਧਿਆ ਦੇ ਵਿੱਚ ਇੱਕ ਬਹੁਤ ਹੀ ਪ੍ਰਭੂ ਦਾ ਜੋ ਘਰ ਹੈ, ਮੰਦਿਰ ਹੈ, ਉਹ ਉਸਾਰਿਆ ਗਿਆ ਹੈ। ਬਹੁਤ ਵਿਸ਼ਾਲ ਮੰਦਿਰ ਦੀ ਉਸਾਰੀ ਹੋਈ ਹੈ, ਜਿਸ ਦੇ ਵਿੱਚ ਪ੍ਰਭੂ ਨੇ ਪਹਿਲਾਂ ਹੀ ਉਹ ਤਾਂ ਪ੍ਰਸਥਾਨ ਕਰ ਹੀ ਰਹੇ ਹੈ ਔਰ ਉਸ ਨੂੰ ਬਹੁਤ ਵਧੀਆ ਰੂਪ ਦਿੱਤਾ ਗਿਆ ਹੈ ਸਾਡੇ ਭਾਰਤ ਦੇ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੇ। ਔਰ ਉਸ ਦੇ ਸਬੰਧ ਦੇ ਵਿੱਚ ਸ਼ਹਿਰ ਦੇ ਵਿੱਚ ਵੀਹ ਤਾਰੀਖ ਨੂੰ, ਵੀਹ ਜਨਵਰੀ ਨੂੰ ਸ਼ੋਭਾ ਯਾਤਰਾ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਇੱਥੇ ਸਾਰੇ ਸ਼ਹਿਰ ਨਿਵਾਸੀਆਂ ਦੇ ਵੱਲੋਂ, ਪ੍ਰਭੂ ਪ੍ਰੇਮੀਆਂ ਦੇ ਵੱਲੋਂ ਕੱਢੀ ਜਾਣੀ ਹੈ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਨਤਮਸਤਕ ਹੁੰਦੇ ਹੋਏ ਸ਼ੋਭਾ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਪ੍ਰਭੂ ਸ਼੍ਰੀ ਰਾਮ ਉਹ ਸਾਡੇ ਪਰਮਾਤਮਾ ਹਨ ਜਿਨ੍ਹਾਂ ਦੀ ਕਿਰਪਾ ਦੇ ਨਾਲ ਪੂਰਾ ਸੰਸਾਰ ਸ੍ਰਿਸ਼ਟੀ ਚੱਲਦੀ ਹੈ। ਮੈਂ ਸਾਰੀ ਸੰਗਤ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ ਸ਼ੋਭਾ ਯਾਤਰਾ ਵਿੱਚ ਵੀ ਸ਼ਾਮਲ ਹੋਵੋ ਅਤੇ ਇੱਕੀ ਨਵੰਬਰ ਇੱਕੀ ਜਨਵਰੀ ਨੂੰ ਜੋ ਸਾਡੇ ਸ਼ਹਿਰ ਨਿਵਾਸੀਆਂ ਵੱਲੋਂ ਕ੍ਰਿਸ਼ਨਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਅਖੰਡ ਸ਼੍ਰੀ ਅਖੰਡ ਰਮਾਇਣ ਜੀ ਦਾ ਪਾਠ, ਉਸ ਦੇ ਵਿੱਚ ਵੀ ਸ਼ਾਮਲ ਹੋਣਾ ਹੈ ਕਿ ਸਾਰੇ ਪ੍ਰਭੂ ਪ੍ਰੇਮੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਸਾਰਿਆਂ ਨੂੰ ਅ, ਇੱਥੇ ਆਉਣ ਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਡਾ ਅੱਜ ਜਿਹੜਾ ਪ੍ਰੋਗਰਾਮ ਹੈ, ਉਹ ਪ੍ਰੋਗਰਾਮ ਪੂਰੇ ਕੁਰਾਲੀ ਨਹੀਂ, ਪੂਰੇ ਦੇਸ਼ ਦਾ ਪ੍ਰੋਗਰਾਮ ਹੈ। ਤੁਸੀਂ ਇਹ ਦੇਖੋ ਕਿ ਸਤਯੁੱਗ ਸਤਯੁਗ 'ਚ ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਸ਼੍ਰੀ ਰਾਮ ਜੀ ਆਪਣੇ ਘਰ ਅਯੋ- ਅਯੋਧਿਆ ਪਹੁੰਚੇ ਸੀਗੇ। ਹੁਣ ਸਾਡੇ ਕਲਯੁਗ 'ਚ ਤਿੰਨ ਸੌ ਚਾਰ ਸੌ ਸਾਲ ਹੋ ਗਏ, ਉਹਨਾਂ ਦਾ ਇੱਕ ਮੰਦਿਰ ਨਹੀਂ ਹੋਇਆ। ਪੰਜ ਸੌ ਸਾਲ ਹੋ ਗਏ ਉਹਨਾਂ ਦਾ ਕੋਈ ਮੰਦਿਰ ਨਹੀਂ ਸੀਗਾ। ਆਪਣਾ ਘਰ ਹੋ ਕੇ ਉਹਨਾਂ ਦਾ ਮੰਦਿਰ ਨਹੀਂ ਸੀਗਾ। ਉਹ ਇੱਕ ਆਪਣਾ ਮੰਦਿਰ ਬਣਨ ਜਾ ਰਿਹਾ, ਜਿਹਦੇ 'ਚ ਪੂਰੇ ਦੇਸ਼ ਨੂੰ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਹਰ ਗਰਵ ਹੈ। ਅਤੇ ਇਹ ਪੂਰੇ ਆਪਣਾ ਪੂਰੇ ਅਯੋਧਿਆ ਦਾ ਨਹੀਂ, ਪੂਰੇ ਦੇਸ਼ ਦਾ ਪਰਵ ਹੈ। ਇਹ ਪਰਵ ਦੀਵਾਲੀ ਤੋਂ ਵੀ ਜ਼ਿਆਦਾ ਵਧੀਆ ਪਰਵ ਮਨਾਇਆ ਜਾਏਗਾ, ਜਿਹਦੇ ਵਿੱਚ ਸਾਡੇ ਕੁਰਾਲੀ ਸ਼ਹਿਰ ਦਾ ਛੋਟਾ ਜਿਹਾ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ ਵੀਹ ਤਰੀਕ ਨੂੰ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਪੂਰੇ ਕੁਰਾਲੀ ਚੋਂ, ਜਿੱਥੇ ਕਿ ਆਪਣਾ ਕ੍ਰਿਸ਼ਨਾ ਮੰਡੀ ਤੋਂ ਸਵੇਰੇ ਹਵਨ ਹੋਏਗਾ, ਹਵਨ ਤੋਂ ਬਾਅਦ ਸ਼ੋਭਾ ਯਾਤਰਾ ਕੱਢੀ ਜਾਏਗੀ। ਉਹ ਕ੍ਰਿਸ਼ਨਾ ਮੰਡੀ ਤੋਂ ਹੁੰਦੇ ਹੋਏ ਸਬਜ਼ੀ ਮੰਡੀ, ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਬਾਅਦ ਅਨਾਜ ਮੰਡੀ ਤੋਂ ਜਾ ਕੇ ਕ੍ਰਿਸ਼ਨਾ ਮੰਡੀ ਖਤਮ ਹੋਏਗੀ, ਜਿਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਯੋਗਦਾਨ ਹੈ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪਲੀਜ਼ ਇਸ ਪਰਬ ਵਿੱਚ ਵੱਧ ਤੋਂ ਵੱਧ ਹਿੱਸਾ ਲਓ, ਤਾਂ ਕਿ ਸਾਰੇ ਦੇਸ਼ ਵਿੱਚ ਇੱਕ ਆਵਾਜ਼ ਗੁੰਜੇ, ਜੈ ਸ਼੍ਰੀ ਰਾਮ। ਸਾਡਾ ਜਿਹੜਾ ਉਸ ਤੋਂ ਬਾਅਦ ਬਾਈ ਤਰੀਕ ਨੂੰ ਫਿਰ ਉਸ ਤੋਂ ਬਾਅਦ ਸਾਡੇ ਸ਼ਾਮ ਨੂੰ ਨਗਰ ਕੀਰਤਨ ਹੋਏਗਾ। ਕੀਰਤਨ ਵਿੱਚ ਸਾਡੇ ਕਲਾਕਾਰ ਵੈਭਵ ਗਰਗ ਜੀ ਹੈ, ਜੋ ਚੰਡੀਗੜ੍ਹ ਤੋਂ ਆਉਂਗੇ, ਭਜਨ ਆਪਣੇ ਭਜਨ ਦੇ ਨਾਲ ਸਾਰੇ ਸੰਗਤ ਨੂੰ ਮਨ ਮੁਗਧ ਕਰਾਉਂਗੇ।
ਸਭ ਤੋਂ ਪਹਿਲਾਂ ਮੈਂ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭੈਣਾਂ ਤੇ ਭਰਾਵਾਂ ਨੂੰ ਜੈ ਸ਼੍ਰੀ ਰਾਮ ਆਖਦਾ ਹਾਂ। ਤੇ ਜਿਹੜਾ ਪ੍ਰੋਗਰਾਮ ਅੱਜ ਸਾਡੇ ਪੂਜਨੀਏ ਮਹੰਤ ਡੇਰਾ ਬਾਬਾ ਗਸਾਈ ਵਾਲੇ ਧਨਾਗੀ ਮਹਾਰਾਜ ਜੀ ਵੱਲੋਂ ਪੋਸਟਰ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ ਵੀਹ ਤਾਰੀਖ ਨੂੰ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਜਿਹੜੀ ਕਿ ਆਪਣੀ ਸ਼ੋਭਾ ਯਾਤਰਾ ਕੱਢੀ ਜਾਵੇਗੀ। ਉਸ ਸ਼ੋਭਾ ਯਾਤਰਾ ਦਾ ਝੰਡਾ ਰਸਮ ਸਾਡੇ ਬਾਬਾ ਗਸਾਈ ਵਾਲੇ ਧਨਾਗੀਰ ਜੀ ਮਹਾਰਾਜ ਅਦਾ ਕਰਨਗੇ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਚਾਲੂ ਕਰੀ ਜਾਊਗੀ। ਸ਼ੋਭਾ ਯਾਤਰਾ ਸਾਰੇ ਸ਼ਹਿਰ ਮਾ ਬਾਏ ਬਾਜ਼ਾਰ, ਬੱਸ ਸਟੈਂਡ, ਨਗਰ ਖੇੜਾ, ਸਬਜ਼ੀ ਮੰਡੀ, ਅਨਾਜ ਮੰਡੀ ਹੁੰਦੇ ਹੋਏ ਕ੍ਰਿਸ਼ਨਾ ਮੰਡੀ 'ਚ ਸਮਾਪਤ ਕੀਤੀ ਜਾਊਗੀ। ਉਸ ਤੋਂ ਬਾਅਦ ਲੰਗਰ ਵਰਤਾਇਆ ਜਾਊਗਾ। ਮੈਂ ਸਾਰੇ ਆਪਣੇ ਭਾਈਆਂ ਨੂੰ ਬੇਨਤੀ ਕਰਦਾ ਕਿ ਲੰਗਰ ਵੀ ਵਰਤਾਣਾ ਹੈ। ਇੱਕੀ ਤਾਰੀਖ ਨੂੰ ਸਵੇਰੇ ਕ੍ਰਿਸ਼ਨਾ ਮੰਡੀ ਦੇ ਵਿੱਚ ਸ੍ਰੀ ਰਮਾਇਣ ਦਾ ਪਾਠ ਆਰੰਭ ਕਰਿਆ ਜਾਊਗਾ, ਜਿਹਦਾ ਭੋਗ ਬਾਈ ਤਾਰੀਖ ਨੂੰ ਗਿਆਰਾਂ ਵਜੇ ਕ੍ਰਿਸ਼ਨਾ ਮੰਡੀ ਵਿੱਚ ਪਾਇਆ ਜਾਊਗਾ। ਇੱਕੀ ਤਾਰੀਖ ਨੂੰ ਸਵੇਰੇ ਦਸ ਵਜੇ ਖੰਡ ਯੱਗ ਜੋ ਚੌਵੀ ਘੰਟੇ ਵਾਸਤੇ ਚੱਲੂਗਾ, ਉਹ ਵੀ ਮੈਂ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹੈ, ਕਿਸੇ ਨੇ ਵੀ ਭਾਈ ਨੇ ਉਸ ਯੱਗ ਦੇ ਵਿੱਚ ਆਹੁਤੀ ਪਾਣੀ ਹੋਵੇ, ਉਹ ਆ ਕੇ ਪਾ ਸਕਦਾ ਹੈ। ਬਾਈ ਤਾਰੀਖ ਨੂੰ ਗਿਆਰਾਂ ਵਜੇ ਖੰਡ ਯੱਗ ਜੋ ਚੱਲਦਾ ਉਹਦੀ ਸਮਾਪਤੀ ਹੋਊਗੀ, ਰਮਾਇਣ ਦਾ ਭੋਗ ਪਾਇਆ ਜਾਊਗਾ ਤੇ ਨਾਲ ਲੰਗਰ ਚੱਲੂਗਾ। ਬਾਈ ਤਾਰੀਖ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਬੜੀ ਸਕਰੀਨ ਲਾ ਕੇ ਜਿਹੜਾ ਪ੍ਰੋਗਰਾਮ ਅਯੋਧਿਆ ਜੀ ਚੱਲ ਰਿਹਾ ਅਯੋਧਿਆ ਜੀ ਵਿੱਚ, ਉਹ ਵੀ ਦਿਖਾਇਆ ਜਾਊਗਾ। ਮੈਂ ਸਾਰੇ ਆਪਣੇ ਭੈਣ ਭਾਈਆਂ ਨੂੰ ਬੇਨਤੀ ਕਰਦਾ ਹਾਂ, ਜਿਨ੍ਹਾਂ ਦੇ ਲਾਗ ਲੱਗ ਜੋ ਵੀ ਮੰਦਰ, ਕ੍ਰਿਸ਼ਨਾ ਮੰਡੀ ਹੋ ਗਿਆ, ਸ਼ਿਵ ਸ਼ਕਤੀ ਦੁਰਗਾ ਮੰਦਿਰ ਹੋ ਗਿਆ, ਨੱਗੇ ਖੇੜਾ ਬਾਜ਼ਾਰ 'ਚ ਧਰਮਸ਼ਾਲਾ ਮੰਦਿਰ ਹੋ ਗਿਆ, ਗਸਾਈ ਵਾਲਾ ਡੇਰਾ ਹੋ ਗਿਆ, ਉਹ ਬਾਈ ਤਾਰੀਖ ਨੂੰ ਆ ਕੇ ਉਹਦੇ ਵਿੱਚ ਕੀਰਤਨ ਕਰਨਗੇ ਤੇ ਜੋ ਵੀ ਪ੍ਰੋਗਰਾਮ ਹੈ ਉੱਥੇ ਦੇਖਣਗੇ। ਬਾਈ ਤਾਰੀਖ ਨੂੰ ਸ਼ਾਮ ਨੂੰ ਜੋ ਕਿ ਪ੍ਰਭੂ ਰਾਮ ਜੀ ਦੇ ਭਜਨ ਗਾਉਣ ਵਾਸਤੇ ਬਾਹਰ ਤੋਂ ਕਲਾਕਾਰ ਆਏ ਹੈ, ਉਹ ਵੀ ਪ੍ਰਭੂ ਰਾਮ ਜੀ ਦਾ ਭਜਨ ਗਾਣਗੇ। ਤੇ ਆਪਣੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਬਾਈ ਤਾਰੀਖ ਨੂੰ ਤੁਸੀਂ ਉਹ ਵੀ ਪ੍ਰੋਗਰਾਮ ਦੇਖਣਾ ਹੈ। ਤੇ ਹੋਰ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਘਰ ਪੰਜ ਪੰਜ ਦੀਵੇ ਜ਼ਰੂਰ ਜਗਾਉਣੇ ਹੈ, ਜਿਹੜੇ ਕਿ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਆਪਣੇ ਘਰ ਦੇ ਵਿੱਚ ਵਾਪਸੀ ਆਪਣਾ ਮੰਦਿਰ ਬਣਨ ਜਾ ਰਿਹਾ ਉਹਨਾਂ ਦਾ, ਉਹਨਾਂ ਦੇ ਵਾਸਤੇ ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਪੰਜ ਪੰਜ ਦੀਵੇ ਜਗਾਣੇ ਹੈ, ਜੋ ਕਿ ਅਸੀਂ ਸਾਰੇ ਸ਼ਹਿਰ ਨਿਵਾਸੀ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਘਰ ਘਰ ਪ੍ਰਭੂ ਰਾਮ ਜੀ ਦਾ ਜੋ ਅਕਸ਼ ਅਯੋਧਿਆ ਜੀ ਤੇ ਆਏ ਹੈ ਉਹਨਾਂ ਨੂੰ ਅਸੀਂ ਵੰਡ ਰਹੇ ਹਾਂ। ਉਹ ਵੀ ਜੇ ਕਿਸੇ ਵੀ ਮੇਰੇ ਭਾਈ ਨੇ ਹੋਰ ਨੇ ਵੀ ਕਿਸੇ ਕਿਸੇ ਨਹੀਂ ਰਿਹਾ, ਕਿਤੇ ਨਹੀਂ ਪਹੁੰਚਿਆ, ਅਗਰ ਉਹ ਵੀ ਵੰਡਣਾ ਚਾਹੁੰਦਾ ਹੈ ਆ ਕੇ ਵਿੱਚ ਵੰਡ ਸਕਦਾ ਹੈ। ਇਹ 'ਚ ਕੋਈ ਪਾਰਟੀਬਾਜ਼ੀ ਨਹੀਂ, ਪ੍ਰਭੂ ਰਾਮ ਸਭ ਦੇ ਹੈ, ਕੋਈ ਇੱਕ ਦੇ ਨਹੀਂ ਹੈ, ਪ੍ਰਭੂ ਰਾਮ ਸਭ ਵਾਸਤੇ ਹੈ। ਉਸ ਪ੍ਰਭੂ ਰਾਮ ਦੇ ਆਪਾਂ ਅੱਜ ਮੌਕਾ ਮਿਲਿਆ ਹੈ, ਗੌਰਵ ਹੈ ਸਾਨੂੰ ਕਿ ਉਸ ਪ੍ਰਭੂ ਰਾਮ ਦਾ ਸਾਨੂੰ ਦੂਤ ਬਣ ਕੇ ਸ਼ਹਿਰ ਕੁਰਾਲੀ ਦੇ ਵਿੱਚ ਘਰ ਘਰ ਜਾਣ ਦਾ ਮੌਕਾ ਮਿਲਿਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਦੇਖੋ, ਜੋ ਇਹ ਕੁਰਾਲੀ ਦੇ ਵਿੱਚ ਪ੍ਰੋਗਰਾਮ ਹੋਣ ਜਾ ਰਿਹਾ ਹੈ, ਤਕਰੀਬਨ ਪੰਜ ਸੌ ਸਾਲ ਬਾਅਦ ਪ੍ਰਭੂ ਸ੍ਰੀ ਰਾਮ ਜੀ ਦੀ ਜੋ ਭਵਯ ਮੰਦਿਰ ਬਣਿਆ ਹੈ, ਉਸ ਦੇ ਉਪਲਕਸ਼ ਦੇ ਵਿੱਚ ਇਹ ਪ੍ਰੋਗਰਾਮ ਕੁਰਾਲੀ ਦੇ ਵਿੱਚ ਵੀ ਹੋਣ ਜਾ ਰਿਹਾ ਹੈ। ਇਹ ਵੀਹ, ਇੱਕੀ, ਬਾਈ ਤਰੀਕ ਦਾ ਪ੍ਰੋਗਰਾਮ ਹੈ, ਕਿਉਂਕਿ ਮੇਨ ਤਾਂ ਜੋ ਇਹ ਅੱਜ ਇਕੱਠ ਹੋਇਆ ਹੈ, ਇਹ ਕੁਰਾਲੀ ਦੇ ਵਿੱਚ ਜੋ ਪ੍ਰੋਗਰਾਮ ਹੋਣ ਜਾ ਰਿਹਾ ਹੈ ਉਸ ਦੇ ਕਾਰਡ ਅਤੇ ਜੋ ਬੈਨਰ ਵਗੈਰਾ ਲਗਾਣੇ ਹੈ ਉਸ ਦੇ ਲਈ ਇਹ ਕੀਤਾ ਗਿਆ ਹੈ। ਕਿਉਂਕਿ ਮੇਨ ਤਾਂ ਇਹ ਹੈ ਕਿ ਜੋ ਅੱਜ ਦਾ ਦਿਨ ਹੈ, ਇਹ ਵੀ ਬਹੁਤ ਬੜਾ ਦਿਨ ਹੈ ਕਿ ਕੁਰਾਲੀ ਦੇ ਬਹੁਤ ਮੋਹਤਬਰ ਬੰਦੇ ਅੱਜ ਇੱਥੇ ਇਕੱਠੇ ਹੋਏ ਹੈ। ਹਰ ਇਹਨਾਂ ਦੇ ਸਾਰਿਆਂ ਨੇ ਇਹੀ ਦੱਸਿਆ ਕਿ ਜੋ ਵੀਹ, ਇੱਕੀ, ਬਾਈ ਤਰੀਕ ਨੂੰ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਹਨਾਂ ਦੀ ਰੂਪਰੇਖਾ ਬਣਾਈ ਗਈ ਹੈ ਵੀ ਵੀਹ ਤਰੀਕ ਨੂੰ ਕੀ ਪ੍ਰੋਗਰਾਮ ਹੈ, ਇੱਕੀ ਨੂੰ ਕੀ ਹੈ, ਬਾਈ ਨੂੰ ਕੀ ਹੈ। ਮੇਨ ਗੱਲ ਹੈ ਵੀਹ ਤਰੀਕ ਦਾ। ਵੀਹ ਤਰੀਕ ਨੂੰ ਕੁਰਾਲੀ ਦੇ ਵਿੱਚ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸ੍ਰੀ ਪ੍ਰਭੂ ਰਾਮ ਦੇ ਜਨਮ ਦੇ ਹਰ ਮੰਦਰ ਦੇ ਉਪਲਕਸ਼ ਦੇ ਵਿੱਚ, ਉਹ ਦੇਖਣ ਯੋਗ ਹੋਵੇਗੀ। ਉਸ ਦਿਨ ਲੰਗਰ ਵੀ ਚੱਲਣੇ ਹੈ। ਹਰ ਤਕਰੀਬਨ ਬਾਈ ਤਰੀਕ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ ਰਾਤ ਨੂੰ। ਉਸ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਵੀ ਹੋਏਗਾ ਅਤੇ ਲੰਗਰ ਵਗੈਰਾ ਦਾ ਵੀ ਪ੍ਰੋਗਰਾਮ ਚੱਲੇਗਾ।
ਕੁਰਾਲੀ ਸ਼ਹਿਰ ਦੇ ਲੋਕਾਂ ਨੂੰ ਦੀਪਮਾਲ ਦਾ ਦੀਪਮਾਲਾ ਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਦੀਪਮਾਲਾ ਦਾ ਤਾਂ ਇਹ ਦੇਖੋ, ਪੰਜ ਜਾਂ ਸੱਤ ਜਾਂ ਦਸ ਦਾ ਕੋਈ ਮਤਲਬ ਨਹੀਂ ਹੈ। ਤੁਸੀਂ ਜਿੰਨਾ ਤੁਹਾਡਾ ਦਿਲ ਕਰਦਾ ਆਪਣੇ ਘਰਾਂ ਨੂੰ ਦੀਵਾਲੀ ਵਾਂਗੂ ਸਜਾਓ। ਜਦੋਂ ਦੀਵਾਲੀ ਮਨਾਉਂਦੇ ਹਾਂ ਆਪਾਂ, ਇਹ ਤਾਂ ਨਹੀਂ ਦੇਖਦੇ ਵੀ ਦੋ ਜਾਂ ਚਾਰ ਜਾਂ ਦਸ ਲਗਾਣੇ, ਨੋ। ਤੁਸੀਂ ਖੁੱਲ੍ਹ ਕੇ ਜਿੰਨਾ ਦੀਵਾਲੀ ਨੂੰ ਇਕੱਠ ਕਰਦੇ ਆ, ਆਪਣੇ ਘਰਾਂ ਦੇ ਵਿੱਚ ਮਠਿਆਈਆਂ ਲਿਆਉਂਦੇ ਆ, ਹੋਰ ਵੀ ਕਰਦੇ ਆ, ਉਹ ਕਰਨਾ ਚਾਹੀਦਾ ਕਿਉਂਕਿ ਦੀਵਾਲੀ ਹੀ ਮਨਾਈ ਜਾਣੀ ਹੈ। ਮੈਂ ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ।